ਕੀਤੀ ਕਿ ਉੜੀਆ ਕਾਲੋਨੀ 'ਚ ਜਿਹੜੇ ਸਾਡੇ ਦੋ ਬੱਚਿਆਂ ਦੇ ਨਾਲ ਬਹੁਤ ਦੁਖਦ ਹਾਦਸਾ ਜਿਹੜਾ ਹੋਇਆ ਹੈ, ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਵੀ ਅਰਦਾਸ ਕੀਤੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਬੇਨਤੀ ਕੀਤੀ ਹੈ ਕਿ ਜਿਸ ਇਲਾਕੇ ਦੇ ਲੋਕਾਂ ਨੇ ਸਾਡੇ ਪਰਿਵਾਰ ਨੂੰ, ਇਸ ਨਿਮਾਣੀ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਬਹੁਤ ਸਾਰਾ ਪਿਆਰ ਦਿੱਤਾ,
ਮੇਰੀ ਬਾਂਹ ਨਹੀਂ ਹੈਗੀ ਇਹ ਤੇਰੇ ਉੱਤੇ, ਮੇਰੀ ਬਾਂਹ ਬਹੁਤ ਦੁਖਦੀ ਹੈ। ਮੇਰੀ ਬਾਂਹ ਨਹੀਂ, ਬਾਂਹ
ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਕਿਰਪਾ ਰਹਿਮਤ ਕਰਨ ਕਿ ਇਸ ਪਰਿਵਾਰ ਦੀ ਜਿਹੜੀ ਮੇਰੇ ਤੋਂ, ਸਾਡੀ ਪਾਰਟੀ ਤੋਂ ਉਮੀਦਾਂ ਹੈਗੀਆਂ, ਇਸ ਇਲਾਕੇ ਦੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਸਮਝ ਕੇ ਉਹਨਾਂ ਦਾ ਹੱਲ ਕੱਢਣ ਵਾਸਤੇ ਤੇ ਸਾਡੇ ਪੰਜਾਬ ਤੇ ਸਾਡੇ ਇਲਾਕੇ ਦੀ ਤਰੱਕੀ ਤੇ ਵਿਕਾਸ ਕਰਨ ਵਾਸਤੇ ਗੁਰੂ ਸਾਹਿਬ ਆਪ ਦਾ ਮਿਹਰ ਭਰਾ ਹੱਥ ਰੱਖਣ ਕਿ ਜਿਹੜੇ ਪਿਛਲੇ ਸਮੇਂ 'ਚ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਰੋਕ ਆਈ ਹੈ, ਜਿੱਥੇ ਅੱਜ ਗੱਲਾਂ ਬਹੁਤ ਹੁੰਦੀਆਂ ਨੇ ਕਿ ਜ਼ਮੀਨੀ ਕੰਮ ਘੱਟ ਹੁੰਦਾ ਹੈ, ਉੱਥੇ ਗੁਰੂ ਸਾਹਿਬ ਕਿਰਪਾ ਕਰਨ ਇਸ ਖੇਤਰੀ ਪਾਰਟੀ ਦੇ ਸਿਰ ਤੇ ਮਿਹਰ ਭਰਾ ਹੱਥ ਰੱਖ ਕੇ
ਤੇਰੀ ਬਾਂਹ ਵੀ ਇਹਦੇ ਮੋਢੇ ਤੇ।
ਨਿਊਜ਼ 18 ਦਾ ਪਿੱਛੇ ਕਰ ਲਾ।
ਆਪਣੇ ਸੂਬੇ ਨੂੰ ਤੇ ਸੂਬੇ ਦੇ ਲੋਕਾਂ ਨੂੰ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਵਿਕਾਸ ਦੀ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਈਏ, ਜਿਹੜਾ ਬਾਦਲ ਸਾਹਿਬ ਦਾ ਸੁਪਨਾ ਸੀ ਤੇ ਜਿਸ ਰਾਹ ਤੇ ਚੱਲ ਕੇ ਸ਼੍ਰੋਮਣੀ ਅਕਾਲੀ ਦਲ ਨੇ ਦਿਨ ਰਾਤ ਮਿਹਨਤ ਕੀਤੀ ਹੈ।
ਇੱਕ ਮਿੰਟ ਇੱਕ ਰਾਜੇ ਵੜਿੰਗ ਦਾ ਦਰਦ ਸਾਹਮਣੇ ਆਇਆ, ਕਹਿੰਦਾ ਪਾਰਟੀ ਪ੍ਰਧਾਨ ਹੁੰਦਿਆਂ ਹੋਇਆਂ ਆਪਦੀ ਵਾਈਫ ਨੂੰ ਟਿਕਟ ਨਹੀਂ ਦਵਾ ਸਕਿਆ, ਕਹਿੰਦਾ ਕੈਰੀਅਰ ਤਬਾਹ ਕਰਤਾ ਮੈਂ ਉਹਦਾ।
ਮੈਂ ਕੁਝ ਕਹਿਣਾ ਨਹੀਂ ਚਾਹਾਂਗੀ ਜੀ, ਉਹ ਜਾਣੇ, ਉਹਨਾਂ ਦਾ ਕੰਮ ਜਾਣੇ।
ਹਰਸਿਮਰਤ ਜੀ, ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ ਇਸ ਵਾਰ?
ਜਿੱਥੇ ਇਸ ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ ਆਪਣੇ ਲੋਕਾਂ ਵਾਸਤੇ, ਉਹਨਾਂ ਦੀ ਤਕਲੀਫਾਂ ਨੂੰ ਹੱਲ ਕਰਨ ਵਾਸਤੇ। ਅੱਜ ਬੇਰੋਜ਼ਗਾਰੀ ਘਰ ਘਰ ਤਾਈਂ ਪਹੁੰਚੀ ਹੋਈ ਹੈ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਅੱਜ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਇੰਨਾ ਬੁਰਾ ਹਾਲ ਹੈ ਕਿ ਕੋਈ ਇੰਡਸਟਰੀ ਇੱਥੇ ਆਉਣਾ ਨਹੀਂ ਚਾਹੁੰਦੀ। ਅੱਜ ਪੰਜਾਬ ਵਿੱਚ ਇੱਕ ਵਿਜ਼ਨਰੀ ਲੀਡਰ ਦੀ ਲੋੜ ਹੈ, ਜਿਨ੍ਹਾਂ ਦੀ ਪੰਜਾਬ ਪ੍ਰਤੀ ਇੱਕ ਸੋਚ ਹੈ ਤੇ ਸੋਚ ਮੈਂ ਸਮਝਦੀ ਹਾਂ ਉਸ ਇਨਸਾਨ ਦੀ ਹੈਗੀ ਜਿਸ ਇਨਸਾਨ ਨੇ ਚੌਪੱਖੀ ਵਿਕਾਸ 'ਚ ਬਿਜਲੀ ਦੇ ਵੱਡੇ 10 ਘੰਟੇ ਦੇ ਕੱਟ ਲੱਗਦੇ ਸੀ ਤੇ ਫਿਰ ਇਸ ਪਾਰਟੀ ਦੇ ਮੁਖੀਆਂ ਨੇ ਬਿਜਲੀ ਦੀ ਦੁੱਗਣੀ ਪੈਦਾਵਾਰ ਕੀਤੀ, ਜਿੱਥੇ 7 ਸਾਲਾਂ 'ਚ 1 ਮੈਗਾਵਾਟ ਵੀ ਨਹੀਂ ਐਡ ਹੋਇਆ। ਅੱਜ ਜੇ ਬਿਜਲੀ ਪੰਜਾਬ 'ਚ ਇਸ ਪਾਰਟੀ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਉਹਨਾਂ ਦੀ ਵਿਜ਼ਨ ਸਦਕਾ।
ਆ ਚੌਪੱਖੀ ਜਿਵੇਂ ਸੜਕਾਂ ਹੈਗੀਆਂ, ਜਿਵੇਂ ਹਵਾਈ ਅੱਡੇ ਨੇ, ਜਿਵੇਂ ਬਠਿੰਡੇ ਸ਼ਹਿਰ ਦਾ ਵਿਕਾਸ ਹੋਇਆ ਹੈ, ਉਸ ਤਰੀਕੇ ਦੇ ਨਾਲ ਬਠਿੰਡੇ ਹਲਕੇ ਦੇ ਵਿਕਾਸ ਦੀ ਤਰ੍ਹਾਂ ਸਾਰੇ ਪੰਜਾਬ ਦਾ ਵਿਕਾਸ ਹੋਏ ਤੇ ਸਾਡਾ ਪੰਜਾਬ ਇੱਕ ਸੋਨੇ ਦੀ ਚਿੜੀਆ ਹੈ, ਰੰਗਲਾ ਪੰਜਾਬ। ਗੱਲਾਂ 'ਚ ਨਹੀਂ, ਗੱਲਾਂ ਬਹੁਤ ਹੋ ਗਈਆਂ ਨੇ ਪਿਛਲੇ 7 ਸਾਲਾਂ 'ਚ। ਕਾਂਗਰਸ ਤੇ ਉਹਨਾਂ ਦੀ ਭਾਈਵਾਲ ਪਾਰਟੀ ਨੇ ਕੱਲੇ ਗੱਲਾਂ ਸੁਣਾ ਸੁਣਾ ਕੇ ਸੱਤਾ ਕੀਤੀ ਹੈ। ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਨੂੰ ਸਮਤ ਬਖਸ਼ਣ, ਬਲ ਬਖਸ਼ਣ ਤੇ ਪੰਜਾਬ ਦੇ ਲੋਕੀ ਮੌਕਾ ਬਖਸ਼ਣ ਕਿ ਇਸ ਸੂਬੇ ਨੂੰ, ਇਸ ਇਲਾਕੇ ਨੂੰ ਅਸੀਂ ਹੋਰ ਤਰੱਕੀਆਂ ਤਾਈਂ ਲੈ ਕੇ ਜਾ ਸਕੀਏ।
ਬੀਬਾ ਜੀ, ਚੋਣ ਜਾਬਤਾ ਲੱਗਿਆ ਪਿਆ, ਸ਼ਹਿਰੀ ਐਮਐਲਏ ਨੇ।
ਬਹੁਤ ਬਹੁਤ ਮਿਹਰਬਾਨੀ।